ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ। ਬਾਕੀ ਅੱਜ ਭਾਈ ਰਿਸ਼ਤੇਦਾਰੀ 'ਚ ਪਹੁੰਚੇ ਪਏ ਆ ਇੱਧਰ ਆਪਣਾ ਚੰਡੀਗੜ੍ਹ ਦੇ ਨੇੜੇ ਪਿੰਡ ਕਰਤਾਰਪੁਰ। ਵੀ ਪਤਾ ਹੀ ਹੈ ਤੁਹਾਨੂੰ, ਕੱਲ੍ਹ ਵੀ ਆਪਾਂ ਗਏ ਵੇ ਝੱਕਰੀਆਂ ਦਾ ਸਮਾਨ ਜਾਂ ਜਿਹੜਾ ਚੱਲਦਾ ਸਰਗੀਆਂ ਸੁਰਗੀਆਂ ਦਾ, ਉੱਧਰ ਅੱਜ ਵੀ ਰਿਸ਼ਤੇਦਾਰੀ 'ਚ ਪਹੁੰਚੇ ਪਏ ਲੈ ਕੇ ਸਮਾਨ ਉਰੇ। ਵੀ ਅੱਜ ਆਪਾਂ ਨੇ ਮੋਟਰਸਾਈਕਲ ਵੀ ਲਿਆਉਣਾ ਤਾਂ ਤਰੀਕ ਦਿੱਤੀ ਵੀ ਤੇ ਅੱਜ ਵੀ, ਪਰ ਇੱਧਰ ਲੰਘ ਜਾਣੀ ਆਪਣੀ ਸਾਰੀ ਦਿਹਾੜੀ, ਕਿਉਂ ਇੱਧਰ ਰਿਸ਼ਤੇਦਾਰੀਆਂ ਤਿੰਨ ਘੱਟੋ ਘੱਟ ਉਰੇ, ਵੀ ਦਿਹਾੜੀ ਲੰਘ ਜਾਣੀ ਸਾਰੀ। ਉਹਨਾਂ ਨੂੰ ਆਪਾਂ ਨੇ ਫੋਨ ਕਰਤਾ ਵੀ ਕੱਲ੍ਹ ਨੂੰ ਆਵਾਂਗੇ ਲੈਣ ਵਾਸਤੇ। ਦੋ ਲਿਆਉਣੇ ਤੇ ਇਕੱਠੇ ਹੀ, ਚਲੋ ਦੂਏ ਬਾਈ ਨੂੰ ਕਹਿ ਦਿੱਤਾ ਵੀ ਅੱਜ ਲੈ ਆਊਗਾ ਜਾ ਕੇ ਆਪਣਾ, ਵੀ ਆਪਾਂ ਲਿਆਉਂਗੇ ਕੱਲ੍ਹ ਨੂੰ ਮੋਟਰਸਾਈਕਲ। ਮੈਂ ਕਿਹਾ ਚਲੋ ਅੱਜ ਇੱਧਰ ਕੰਮ ਜਿਹੜਾ ਹੈਗਾ ਕੱਢਦੇ ਆ। ਚੱਕਰੀਆਂ ਦਾ ਵੀ ਰੌਲਾ ਪਿਆ ਵਾ, ਕਈਆਂ ਨੇ ਅੱਜ ਮਨਾਉਣੀ ਆ, ਕਈਆਂ ਦੇ ਕੱਲ੍ਹ ਨੂੰ ਹੈ, ਵੀ ਦੋ ਤਰ੍ਹਾਂ ਦਾ। ਚਲੋ ਇਹਨਾਂ ਨਾਲ ਉਰੇ ਕੱਲ੍ਹ ਨੂੰ ਮਨਾਉਣੀ ਆ, ਤਾਂ ਕਰਕੇ ਅੱਜ ਆਪਾਂ ਵੀ ਨਿਬੇੜਨਾ ਹੋਵੇ ਕੰਮ ਇੱਧਰ ਚੱਕਰੀਆਂ ਦਾ, ਕਿਉਂ ਕੱਲ੍ਹ ਨੂੰ ਤਾਂ ਫਿਰ ਆਪਣੇ ਘਰਾਂ ਹੀ ਚੱਲਣਾ ਕੰਮ। ਜੇ ਕੱਲ੍ਹ ਨੂੰ ਨਿਕਲਦੇ ਫਿਰ ਸਾਰੀ ਦਿਹਾੜੀ ਨਿਕਲਦੇ ਤੇ ਫਿਰ ਘਰ ਨਹੀਂ ਬਣਾ ਹੁੰਦੀ, ਟਾਈਮ ਨਹੀਂ ਰਹਿੰਦਾ ਹੈਗਾ। ਇਹ ਵੀ ਲੰਬਾ ਚੌੜਾ ਕੰਮ ਹੈ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ। ਵੀ ਚਲੋ ਅੱਜ ਪਹੁੰਚੇ ਵਿੱਚ ਪਿੰਡ ਕਰਤਾਰਪੁਰ, ਵੀ ਇੱਥੇ ਮਾਸੀ ਵੀ ਹੈ ਮੇਰੀ, ਬਾਕੀ ਸਿਸਟਰ ਵੀ ਵਿਆਹੀ ਵੀ ਉਰੀ, ਸਾਲੀ ਵੀ ਉਰੀ ਵਿਆਹੀ ਵੀ, ਤਿੰਨ ਰਿਸ਼ਤੇਦਾਰੀਆਂ ਤਕਰੀਬਨ, ਵੀ ਤਿੰਨ ਪਾਸੇ ਜਾਣਾ ਪੈਂਦਾ। ਫਿਰ ਤੁਹਾਨੂੰ ਪਤਾ ਵੀ ਟਾਈਮ ਲੰਘ ਜਾਂਦਾ, ਦੋ ਦੋ ਘੰਟੇ ਲੰਘ ਜਾਂਦੇ ਆ। ਬਾਕੀ ਭਾਈ ਚੱਲਦਾ ਉਰੇ। ਪਹਿਲਾਂ ਤੁਹਾਨੂੰ ਦਿਖਾਇਆ ਤਾਂ ਮਕਾਨ ਦਾ ਕੰਮ, ਲੈਂਟਰ ਪੈਂਦਾ, ਫੇਰ ਦਿਖਾਇਆ ਤਾਂ ਜਦ ਆਪਾਂ ਦੁਬਾਰੇ ਆਏ ਤੇ ਪੀਓਪੀ ਹੁੰਦੀ ਸੀ, ਹੁਣ ਲੱਗਣ ਲੱਗਿਆ ਵਾ ਉਰੇ ਪੱਥਰ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕੋਠੀ ਦੇ ਪਾਉਂਦੇ ਦਰਸ਼ਨ। ਵੀ ਤਕਰੀਬਨ ਸਾਲ ਦੇ ਉੱਪਰ ਲੰਘ ਗਿਆ ਕੰਮ, ਬਹੁਤ ਲੰਬਾ ਹੋ ਜਾਂਦਾ ਮਕਾਨ ਦਾ ਕੰਮ ਹੁਣ, ਜਾਣੀ ਉਹ ਨਹੀਂ ਚੀਜ਼ ਰਹੀ ਹੈਗੀ। ਇੱਕ ਤਾਂ ਖਰਚਾ ਬਹੁਤ ਹੈ, ਬਾਕੀ ਚਲੋ ਖਰਚਾ ਇੱਧਰ ਏਰੀਏ ਨੂੰ ਥੋੜ੍ਹਾ ਜਿਹਾ ਮਹਿਸੂਸ ਘੱਟ ਹੁੰਦਾ ਕਿ ਇੱਧਰ ਰੇਟ ਹੁਣ ਜ਼ਮੀਨ ਦਾ ਵੱਧ ਹੈ, ਵੀ ਮਾੜਾ ਮੋਟਾ ਖੂੰਜਾ ਜਿਹਾ ਵੇਚ ਕੇ ਪੂਰਾ ਹੋ ਜਾਂਦਾ। ਵੀ ਚਲੋ ਖਰਚੇ ਖੁਰਚੇ ਵਾਲੀ ਇਹਨਾਂ ਨੂੰ ਕੋਈ ਉਹ ਨਹੀਂ ਹੈਗੀ, ਪਰ ਟਾਈਮ ਬਹੁਤ ਲੱਗ ਜਾਂਦਾ ਮਕਾਨ ਨੂੰ। ਮਕਾਨ ਹੁਣ ਇੱਕ ਤਾਂ ਛੋਟਾ ਨਹੀਂ ਅਗਲਾ ਪਾਉਂਦਾ, ਮਕਾਨ ਤਕੜਾ ਹੀ ਪਾਉਂਦਾ। ਵੀ ਚਲੋ ਦਿਖਾਏ ਤੇ ਪਹਿਲਾਂ ਤੁਹਾਨੂੰ ਮਕਾਨ ਜਿਵੇਂ ਚੱਲਦਾ ਤਾਂ ਵਧੀਆ ਪੈਂਦਾ, ਤਾਂ ਹੁਣ ਦਿਖਾਉਂਦੇ ਫੇਰ ਜਾ ਕੇ ਆਪਾਂ ਅੰਦਰ ਤੇ। ਬਾਹਰ ਤੇ ਤਾਂ ਹਲੇ ਉੱਕਣੇ ਲਪਾਈ ਹੋਈ ਵੀ ਹੈ, ਵੀ ਪੇਂਟ ਵੀ ਇਹਨਾਂ ਨੇ ਹੋਰ ਕਰਾਉਣਾ, ਕੋਈ ਹੋਰ ਦੱਸ ਦੇ, ਕੋਈ ਮੇਰੇ ਹੁਣ ਯਾਦ ਨਹੀਂ ਹੈਗਾ। ਚਲੋ ਪੇਂਟ ਹੋ ਗਿਆ ਜਦ ਆਪਾਂ ਪੇਂਟ ਦਿਖਾਵਾਂਗੇ ਤੁਹਾਨੂੰ। ਬਾਕੀ ਦਿਖਾਉਂਦੇ ਤੁਹਾਨੂੰ ਇੱਕ ਵਾਰ ਅੰਦਰ ਜਾ ਕੇ ਵੀ ਕਿਵੇਂ ਪੱਥਰ ਪੱਥਰ ਲੱਗਿਆ ਵਾ। ਹਲੇ ਆਪਾਂ ਵੀ ਅੰਦਰ ਗਏ ਨਹੀਂ ਹੈਗੇ। ਮਕਾਨ ਇਹਨਾਂ ਨੇ ਇੱਕ ਇੱਧਰ ਪੁਰਾਣਾ ਇਹਨਾਂ ਦਾ ਖੜਾ ਆ, ਇਹਦੇ ਵਿੱਚ ਇਹ ਹਲੇ ਰਹਿੰਦੇ ਆ। ਚਲੋ ਇੰਨਾ ਵੀ ਆ ਵੀ ਪਿੱਛੇ ਜ਼ਮੀਨ ਇਹਨਾਂ ਦੀ ਪਈ ਹੈ, ਵੀ ਪੁਰਾਣੇ ਮਕਾਨ 'ਚ ਬੈਠਣ ਨੂੰ ਜਗ੍ਹਾ ਹਲੇ ਹੈਗੀ ਹੈ, ਤਾਂ ਕਰਕੇ ਉੱਧਰ ਕੰਮ ਵਧੀਆ ਚੱਲੀ ਜਾਂਦਾ। ਜੇ ਕਿਤੇ ਉਹੀ ਜਗ੍ਹਾ ਘੱਟ ਹੋਵੇ ਫਿਰ ਬਹੁਤ ਔਖਾ ਹੋ ਜਾਂਦਾ ਉਨੀ ਕੁ ਜਗ੍ਹਾ ਵਿੱਚ ਕੰਮ ਕਰਨਾ। ਬਾਕੀ ਚਲੋ ਦਿਖਾਉਂਦੇ ਜੀ ਅੰਦਰ ਤੇ ਜਾ ਕੇ ਮਕਾਨ। ਬਈ ਬੋਲਟ ਮੋਟਰਸਾਈਕਲ ਜਿਹੜਾ ਆਪਾਂ ਲਿਆਵਾਂਗੇ ਕੱਲ੍ਹ ਨੂੰ। ਵੀ ਭਾਈ ਬਹੁਤ ਵੀਰਾਂ ਨੇ ਵਧਾਈਆਂ ਦਿੱਤੀਆਂ, ਸਾਰਿਆਂ ਨੂੰ ਭਾਈ ਵਧਾਈਆਂ, ਧੰਨਵਾਦ ਸਾਰਿਆਂ ਦਾ, ਤਹਿ ਦਿਲੋਂ ਧੰਨਵਾਦ ਕਰਦੇ ਆ, ਵੀ ਕਿਰਪਾ ਰੱਖੇ ਮਾਲਕ। ਚਲੋ ਆਪਾਂ ਵੀ ਪਹਿਲਾਂ ਟਾਲਦੇ ਤੇ ਮਹਾਂ ਚਲਾਉਣਾ ਔਖਾ ਹੋ ਜਾਂਦਾ ਦੋ ਮੋਟਰਸਾਈਕਲ, ਫਿਰ ਇੱਕ ਬੰਦੇ ਬਾਅਦ ਥੋੜ੍ਹਾ ਜਿਹਾ ਔਖੇ ਹੋ ਜਾਂਦੇ ਆ। ਹੁਣ ਬੰਦਾ ਸਾਡਾ ਥੋੜ੍ਹਾ ਜਿਹਾ ਜ਼ੋਰ ਲੱਗ ਗਿਆ ਪਾਉਣ, ਮਹਾਂ ਚੱਲ ਲਿਆਉਂਦੇ ਆ। ਉਹਨਾਂ ਵੀ ਛੁੱਟੀ ਆ ਜਾਣਾ ਫਿਰ ਦਸੰਬਰ ਦੇ ਵਿੱਚ, ਕਹਿੰਦਾ ਜਦ ਤੱਕ ਇੰਜਣ ਦੇ ਖੁੱਲ ਜੂ। ਹੁਣ ਅਸੀਂ ਇੰਜਣ ਕਿਆ ਖੋਲ ਦੇਣੇ ਮਹਾਂ ਉਹਦੇ ਵੀ ਇੱਕਣਾ। ਚਲੋ ਠੀਕ ਹੈ ਜੀ, ਦਿਖਾਉਂਦੇ ਮਕਾਨ, ਬਾਕੀ ਬੋਲਟ ਲਿਆਵਾਂਗੇ ਆਪਾਂ ਕੱਲ੍ਹ ਨੂੰ ਜਾ ਕੇ ਫਿਰ।
ਲੋ ਜੀ, ਆ ਮਕਾਨ ਬਾਹਰ ਤੇ ਬਣਿਆ ਵਾ, ਇੱਥੇ ਤੇ ਬਣਾਤਾ ਇਹਨਾਂ ਨੇ। ਉਹ ਗੱਡੀ ਇੱਥੇ ਖੜੀ, ਉੱਥੇ ਸੜਕ ਹੈ। ਆ ਮਕਾਨ ਇਹਨਾਂ ਦਾ ਪੁਰਾਣਾ ਹੈ। ਪਹਿਲਾਂ ਮੂਹਰੇ ਖਾਸੀ ਜਗ੍ਹਾ ਵਿਹੜਾ ਖਾਲੀ ਹੁੰਦਾ ਤਾ। ਦੋ ਮੰਜ਼ਿਲਾਂ ਹੈ। ਬਾਕੀ ਇੱਧਰ ਡਿਜ਼ਾਈਨ ਜੇ ਪੈਣੇ ਆ ਲੱਗ ਇਹ ਨਕਸ਼ੇ ਵਿੱਚ ਇੱਕ ਵਾਰ ਮੈਂ ਦਿਖਾਇਆ ਤਾਂ ਪਹਿਲਾਂ ਬਣਿਆ ਨਕਸ਼ੇ, ਜਾਣੀ ਵਧੀਆ ਚੀਜ਼ ਬਣੀ ਹੋਈ ਹੈ, ਉਹ ਤਿਆਰ ਹੋ ਗਈ। ਆਹ ਗੇਟ ਬਣ ਰਿਹਾ, ਉਹ ਸਾਹਮਣੇ ਲੱਗਣਾ ਇੱਥੇ ਗੱਡੀ ਖੜੀ। ਲਓ ਜੀ, ਆਪਾਂ ਵੀ ਹੁਣ ਦੇਖਣ ਲੱਗੇ ਆ, ਪਹਿਲਾਂ ਉੱਧਰ ਹੀ ਆਏ ਵੇ ਸਿੱਧੇ। ਵੀ ਮੈਂ ਤਾਂ ਪਹਿਲਾਂ ਕਿਸੇ ਮਹਾ ਟਾਇਲ ਲਵਾ ਦੇ, ਕਹਿੰਦਾ ਨਹੀਂ ਟਾਇਲ ਨਹੀਂ ਲਾਉਣੀ, ਆਪਾਂ ਨੇ ਪੱਥਰ ਲਾਉਣਾ। ਚਲੋ ਹੁਣ ਇਹਦੇ ਰਗੜਾਈ ਰਗੜੂਈ ਦਾ ਕੰਮ ਚੱਲਦਾ। ਵੀ ਆਹ ਐਂਟਰੀ ਆ ਇੱਥੇ, ਝੂਲਾ ਝਾਲਾ ਜਿਹੇ ਜਿਹੜੇ ਲੱਗਣੇ। ਇਹ ਕਮਰੇ ਨੂੰ ਇੱਥੇ ਦੇ ਆਪਣਾ ਗੇਟ ਅੰਦਰ ਵੜਨਾ, ਕਮਰੇ ਦਾ ਦਰਵਾਜ਼ਾ ਇੱਧਰ। ਲਓ ਬਈ, ਵਧੀਆ ਲੱਗਿਆ ਵਾ। ਪੱਥਰ ਅੱਗੇ ਛੋਟੇ ਪੀਸ ਲੱਗਦੇ ਤੇ ਹੁਣ ਬੜੇ। ਆਹ ਰਸੋਈ ਹੈ, ਰਸੋਈ ਵੀ ਆ ਵਿਚਾਲੇ ਕਸੋਰੇ ਬਣਾਇਆ ਵਾ, ਬਣੇ ਤੇ ਹੀ ਪਤਾ ਲੱਗੂਗਾ ਬਾਈ ਅਸਲੀ ਦਾ ਹੁਣ ਸਾਰਾ ਕੁਝ ਵੀ ਕਿਵੇਂ ਕਿਵੇਂ ਚੀਜ਼ਾਂ ਬਣਦੀਆਂ। ਆ ਵਿਚਾਲੇ ਖਾਲੀ ਆ ਉੱਪਰ ਤੱਕ, ਦੂਈ ਮੰਜ਼ਿਲ ਤੱਕ। ਇੱਥੇ ਐਲ ਈ ਡੀ ਲੱਗਣੀ ਹੈ, ਨਕਸ਼ੇ ਨੁਕਸ਼ੇ ਪਾਏ ਵੇ, ਸਾਰਾ ਕੁਝ ਕਰਿਆ ਵਾ ਇਹਨਾਂ ਨੇ। ਇਹ ਕਮਰੇ 'ਚ ਵੀ ਲੱਗਿਆ ਵਾ। ਯਾਨੀ ਮਕਾਨ ਸੋਹਣਾ ਉੱਚਾ ਚੱਕ ਕੇ ਪਾਇਆ ਇਹਨਾਂ ਨੇ। ਉਹ ਕਰਿਆ ਵਾ ਜੀ, ਪਹਿਲਾਂ ਨੀਵਾਂ ਭਰਤੀ ਨੇ ਦੂਈ ਇੱਟ ਦੀਆਂ ਆਪਣੀਆਂ ਜਿਹੜੀ ਆਮ ਇੱਟ ਹੈ, ਫਿਰ ਇਹਨਾਂ ਨੇ ਚੱਲੇ ਚਾਰ ਚਾਰ ਪੰਜ ਪੰਜ ਫੁੱਟ ਜਿਹੜੀ ਜਾਨ ਮਹਲ ਨੇ ਇੱਟ ਲਾਈ ਸੀ ਨਾ ਕੰਕਰੀਟ ਵਾਲੀ, ਉਹ ਲਾਈ ਹੈ ਸਲਾਬ ਚੜ੍ਹਨੇ ਤੇ ਸਾਰੇ ਮਕਾਨ ਨੂੰ ਡੀ ਪੀ ਸੀ ਪਾ ਕੇ ਬਾ ਫਿਰ ਉਹਦੇ ਉੱਪਰ ਚਣਾਈ ਕਰੀ ਦੁਬਾਰੇ। ਚਲੋ ਊਂ ਥੱਲੇ ਹੁਣ ਸਾਫ ਸਫਾਈ ਹੋ ਗਈ, ਪਹਿਲਾਂ ਤਾਂ ਬਹੁਤ ਜਦ ਪੀ ਓ ਪੀ ਦਾ ਕੰਮ ਚੱਲਦਾ ਤਾ ਉਹ ਕਰਿਆ ਵਾ ਤਾਂ। ਲੱਗ ਜਾਣੇ ਹਲੇ ਦੋ ਤਿੰਨ ਮਹੀਨੇ, ਹਲੇ ਟਾਕਿਆਂ ਦਰਵਾਜ਼ਿਆਂ ਦਾ ਕੰਮ ਰਹਿੰਦਾ। ਚਲੋ ਉਹ ਵੀ ਪੱਥਰ ਵਾਲੇ ਨੂੰ ਕਹਿੰਦੇ ਵੀ ਜਾਂ ਪੱਥਰ ਵਾਲੇ ਦਾ ਕੰਮ ਨਿਬੜ ਗਿਆ ਬਈ, ਮਿਸਤਰੀ ਕੇ ਗੱਲ ਹੋਈ ਵੀ ਹੈ, ਉਹ ਬੋਰਡ ਦੇ ਹੀ ਲਾਉਣੇ ਕਹਿੰਦੇ ਜਦੇ ਲੱਗ ਜਾਣੇ। ਵਧੀਆ ਡਿਜ਼ਾਈਨ ਬਣਾਇਆ ਪਿੱਛੇ ਵੀ। ਇਹ ਆਪਣੀ ਦੂਜੀ ਮੰਜ਼ਿਲ ਆ ਗਈ।
ਇੱਕ ਕਮਰਾ ਬਣਿਆ ਹੋਇਆ, ਇਹਦਾ ਡਿਜ਼ਾਈਨ ਇੰਨਾ ਅਲੱਗ ਹੈ। ਇੱਥੇ ਜਿਹੜਾ ਚੌਰਸ ਬਣਾਇਆ ਹੋਇਆ ਹਾ ਇੱਧਰ ਹੇਠਾਂ, ਇਹ ਕੱਪ ਬੋਰਡ ਬਣਨਾ ਜਿੰਨਾ ਇੱਥੇ। ਆਹ ਦਰਵਾਜ਼ਾ ਫਿਰ ਵਿੱਚ ਲੁਕ ਜਾਣਾ, ਇੱਧਰ ਖੁੱਲ੍ਹਦਾ ਹੋ ਜਾਊਗਾ ਵਿੱਚ ਨੂੰ, ਬਾਥਰੂਮ ਅਟੈਚ ਕਰ। ਲਓ ਜੀ, ਬਾਕੀ ਭਾਈ ਆ ਪਿੰਡ ਕੰਸਾਲਾ ਇੱਦਾਂ ਉਰੇ, ਇਹਦੇ ਗਾਹੋਂ ਮੈਕਸ ਮੁਕਸ ਜਿਹੜੇ ਹੈਗੇ ਉਹ ਆ ਜਾਂਦੇ। ਚੰਡੀਗੜ੍ਹ ਦੇ ਨੇੜੇ ਹੀ ਬਸ, ਜਾਣੀ ਇੱਧਰ ਮੈਨੂੰ ਲੱਗਦਾ ਵੀ ਸੱਤ ਅੱਠ ਕਰੋੜ ਦਾ ਹੋਣਾ ਕਿੱਲਾ। ਬਾਕੀ ਆ ਪਿੰਡ ਦਾ ਦ੍ਰਿਸ਼ ਆ ਬਾਈ, ਇਹ ਪਿੰਡ ਦੇ ਬਾਹਰਲੇ ਪਾਸੇ ਕੰਸਾਲੇ ਵਾਲੀ ਸਾਈਡ ਇਹਨਾਂ ਦਾ। ਉਹ ਟੈਂਕ ਪੱਟਿਆ, ਟੂਟੀ ਦਾ ਪਾਣੀ ਉੱਥੇ ਆਇਆ ਕਰੂ, ਉੱਥੇ ਚੱਕਿਆ ਕਰਨਾ ਉੱਪਰ। ਬਾਕੀ ਟੈਂਕ ਇੱਧਰ ਬਣਦਾ ਇੱਕ, ਇਹਦੀ ਹੋਣੀ ਹਲੇ ਰਗੜਾਈ, ਮਸਾਲਾ ਭਰਿਆ ਵਿੱਚ। ਚਲੋ ਬਾਕੀ ਪਹੁੰਚੂਗਾ ਜੀ ਤਿੰਨ ਕੁ ਵਜੇ ਪਿੰਡ, ਦਿਖਾਉਂਦੇ ਆਪਣੇ ਵੀ ਪਰਾਲੀ ਜੀ ਇਕੱਠੀ ਕਰਨ ਲੱਗਣਾ ਉੱਥੇ। ਗੁੱਜਰ ਗੱਲ ਹੋਈ, ਦੋ ਤਿੰਨ ਦਿਨ ਹੋ ਗਏ ਸਮਕਾ ਫੋਲ ਲਈ ਵੀ ਤੇ ਆਪਾਂ ਨੂੰ ਉੱਧਰ ਵਧੀਆ ਸੁੱਕ ਗਈ ਹੋਣੀ, ਉਹ ਸਮਕਾ ਇਕੱਠੀ ਕਰ ਲੂੰਗੇ। ਬਾਕੀ ਦਿਖਾਉਂਦਾ ਜੀ ਕਾਰੋਬਾਰ ਹੋਰ ਜਿਹੜੇ ਚੱਲਦੇ। ਲਓ ਜੀ ਪਹੁੰਚ ਗਏ ਜੀ ਪਰਾਲੀ ਇਕੱਠੀ ਕਰਨ ਵਾਲੇ। ਵੀ ਚਲੋ ਚੱਕ ਹੋ ਜਾਂਦੀ ਵਧੀਆ, ਨਾਲੇ ਡੰਗਰ ਦੇ ਮੂੰਹ 'ਚ ਪੈ ਜੂਗੀ, ਇੱਕ ਨਾ ਇਕੱਠੀਆਂ ਲਾਈਨਾਂ ਲਾ ਦੇਣੀਆਂ ਨੇ। ਬਾਕੀ ਉਹ ਮਸ਼ੀਨ ਬਣਾਉਣ ਲੱਗੀ ਵੀ ਆ ਇਕੱਠਾ, ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ ਨੇੜੇ ਜਾ ਕੇ ਫਿਰ। ਵੀ ਆਹ ਮਸ਼ੀਨ ਥੋੜ੍ਹੀ ਜਿਹੀ ਖਰਾਬ ਜ਼ਿਆਦਾ ਹੁੰਦੀ ਹੈ, ਇਹਦਾ ਕਦੇ ਤਾਗਾ ਟੁੱਟ ਜਾਂਦਾ, ਕਦੇ ਬੈਰਿੰਗ ਖਰਾਬ ਹੋ ਜਾਂਦਾ, ਇਹਦਾ ਥੋੜ੍ਹਾ ਚੱਕਰ ਜ਼ਿਆਦਾ ਪੈਂਦਾ। ਬਾਕੀ ਇੱਧਰ ਚੱਲਦਾ ਕੰਮ ਵਧੀਆ, ਸਿਸਟਮ ਮੈਂ ਬਣਾਇਆ ਵਾ, ਲਾਈਨਾਂ 'ਚ ਲਾ ਦਿੰਦਾ ਸੋਹਣੀਆਂ ਇਹ। ਇਹਦੀਆਂ ਵੀ ਸੰਗਲੀਆਂ ਜਿਹੀਆਂ ਬਹੁਤ ਟੁੱਟਦੀਆਂ ਜਿਹੜੇ ਤਾਰਾਂ 'ਚ ਲਾਈਆਂ ਥੱਲੇ। ਯਾਨੀ ਲੋਡ ਲੂਡ ਤਾਂ ਨਹੀਂ ਹੈਗਾ ਟਰੈਕਟਰ ਪਰ, ਉਹ ਵੀ ਬਹੁਤ ਹੌਲੀ ਚੱਲਦਾ ਟਰੈਕਟਰ।
ਬਾਕੀ ਇਹ ਇਕੱਠੀ ਕਰ ਦਿੰਦੇ ਨਾ ਗਿੱਲੀ ਜਿੱਕਣਾ ਹੁਣ ਆਹ ਢੇਰੀਆਂ ਗਿੱਲੀਆਂ ਆਪਾਂ ਨੇ ਤਾਂ ਚਲੋ ਫੋਲਤੀ ਤੇ ਵੀ ਫੇਰ ਥੋੜਾ ਜਿਹਾ ਖਰਾਬ ਕਰਦੀ ਉਸ 'ਚ। ਉਹ ਐਂ ਗਿੱਲੀ ਵਿੱਚ ਨਿਕਲ ਗਈ, ਗਿੱਲੀ ਨੂੰ ਥੋੜੀ ਜਿਹੀ ਔਖੀ ਬਣਦੀ ਹੈ। ਤੇ ਬਾਕੀ ਖੇਤ ਵਧੀਆ ਸਾਫ਼ ਹੋਈ ਜਾਂਦਾ, ਹਲੇ ਹੈ ਗਿੱਲੇ।
ਓਏ ਆਏ ਨੁਕਸ ਪੈ ਜਾਂਦਾ ਜੇ ਜਲਦੀ ਜਲਦੀ ਚ।
ਆ ਤਮਾਕੂ ਚੱਲ ਜਾ।
ਦਾਦਾ ਧਾਗੇ ਦੀ ਪ੍ਰੋਬਲਮ ਆ ਗਈ ਉਹਨੇ।
ਧਾਗਾ ਤੋੜ ਰਹੀ ਆ। ਨਾਲੇ ਬਹੁਤ ਗਿੱਲਾ ਸਾਰੇ ਤਾਂ ਖੇਤ ਵੀ ਗਿੱਲੇ ਆ।
ਮੇਰੇ ਵਾਲੇ ਚ ਕਾਹਦੇ ਨਹੀਂ ਬਣਾਈ? ਮੈਂ ਫੋਲੀ ਪਈ ਐ ਉਹ ਤੇ ਰਜੀਤ ਦੇ ਘਰ ਕੋਲ ਅਲਾ ਫੋਲੀ ਪਈ ਐ ਕੱਲ ਦੀ ਸਾਰੀ ਧੁੱਪਾਂ ਲਵਾਤੀ ਗਿਆਰਾਂ ਵਜੇ ਤੇ।
ਕਿੱਥੇ ਗਿੱਲੀ ਹੈ? ਹਾਂ, ਫੇਰ ਤਾਂ ਸੁੱਕੀ ਹੋਣੀ ਹੈ।
ਦੇਖੀ ਕਿਹਾ ਜਾ ਮਾਲ ਹੈ।
ਇਹਨੂੰ ਇਹਨੂੰ ਧੁੱਪ ਨਹੀਂ ਲਵਾਈ ਨਾ ਇਹਨੂੰ,
ਤੰਗੜੀ ਦਾ ਮੈਂ ਤੰਗੜੀ ਦਾ ਸਾਰੀ ਫੋਲਤੀ, ਸਾਰਾ ਕੀਲਾ ਹੀ।
ਉਹ ਸੁੱਕੀ ਹੋਣੀ ਹੈ।
ਹਾਂ, ਕੱਲ ਧੁੱਪਾਂ ਹੀ ਬਹੁਤ ਕੰਮ ਦੀ ਸੀ, ਹਵਾ ਹੀ ਬਹੁਤ ਕੰਮ ਦੀ ਚੱਲਦੀ ਸੀ।
ਆਹ ਦੇਖੋ ਨਾ, ਉਹ ਬਹੁਤ ਤੰਗ ਕਰਦੀ ਹੈ। ਕਿੱਥੇ ਗਿਆ ਉਹ?
ਹਰਜੀਤ ਦਾ ਘਰ ਦੇਖਿਆ ਨੀ ਉਹ?
ਆਹੋ,
ਉੱਥੇ ਹੀ ਹਰਜੀਤ ਦਾ ਵੀ ਕੀਲਾ ਕਹਿ ਲਿਆ, ਮੇਰਾ ਵੀ ਕਹਿ ਲਿਆ।
ਆਹ ਭੈਣ ਦੀ ਬੋਲ ਤੇ ਜਾਣਾ।
ਆਹ ਤਾਂ ਉਹ ਗਲੀ ਵੇ ਗੱਲੀ ਗਿੱਲੀ ਪਈ ਆ ਮੈਂ।
ਆਹ ਬਹੁਤ ਜ਼ਿਆਦਾ ਪਾਣੀ ਹੈ।
ਨਹੀਂ ਪੱਕਾ ਪਿਆ।
ਆ ਯਾਰ ਉਹ ਥੋੜਾ ਜਿਹਾ ਧਾਗਾ ਤੋੜਤਾ।
ਜਿਹੜੀ ਆਪਾਂ ਨਹੀਂ ਫੋਲਦੇ ਨਾ, ਉਹ ਗਿੱਲੀ ਹੈ। ਉਹ ਵੀ ਦੇਖਿਆ ਹੁਣ ਗਿੱਲੀ ਕਰਕੇ ਖਾਸਾ ਟੁੱਟਦਾ ਧਾਗਾ। ਇਹ ਮੀਂਹ ਨੇ ਥੋੜਾ ਜਿਹਾ ਕੰਮ ਖਰਾਬ ਕਰਤਾ, ਬਾਕੀ ਹੁਣ ਇਹਨਾਂ ਦਾ ਕੰਮ ਚੱਲੂਗਾ ਹਲੇ। ਹੁਣ ਵਢਾਈ ਜਿਹੜੀ ਚੱਲੀ ਦੁਬਾਰੇ। ਬਾਕੀ ਚੀਜ਼ ਵਧੀਆ ਬਣਾਉਂਦਾ ਐ ਲੈਣ ਨੰਬਰ ਜੀ। ਜਹਾਜ਼ ਹੈ ਕਿਸਮ ਦਾ ਜਹਾਜ਼, ਟਾਇਰ ਲਾਏ ਵੇ ਚਾਰੇ।
ਬਾਕੀ ਆਹ ਚੀਜ਼ ਖਰਾਬ ਕਰਦੀ ਜੇ ਕੋਈ ਖੜ ਗਿਆ ਨਾ ਉੱਥੇ, ਨਹੀਂ ਚਾਰ ਪੰਜ ਲਾਈਨਾਂ ਕੱਢ ਦੇਣੀ ਦੀਆਂ ਕਿੱਥੇ ਉਹ ਬਸ ਜਦ ਤੱਕ ਜੇ ਕੰਮ ਬਰੀਕੀ ਵਾਲਾ ਬਹੁਤ ਹੈਗਾ, ਖੋਲ ਖਲਾਈ ਖਾਸੀ ਕਰਨੀ ਪੈ ਜਾਂਦੀ ਇਹਦੀ ਵੀ, ਉਹਦੇ ਕਰਕੇ ਕੰਮ ਲੇਟ ਹੋ ਜਾਂਦਾ। ਕੱਲ੍ਹ ਨੂੰ ਇਹਦੇ ਤਕਰੀਬਨ ਇਹੀ ਬਣਨੀ ਆ ਉਰੇ ਵੀ, ਕੱਲ੍ਹ ਨੂੰ ਸ਼ਾਇਦ ਆਪਣੇ ਸ਼ਾਮ ਸ਼ੂਮ ਨੂੰ ਫੇਰ ਕੰਮ ਆਵੇ। ਬਸ ਜਦ ਕੋਲ ਦਿਨ ਛਿਪਣ ਲੱਗ ਜਾਂਦਾ ਫਿਰ ਇਹ ਕੰਮ ਲੱਗ ਜਾਂਦੇ ਹੁਣ ਇਹਨਾਂ ਦੇ ਵੀ ਟਾਟੇ ਬੰਗਾਲੇ ਜੀ ਨੇ। ਲੋ ਜੀ, ਹਲੇ ਤੱਕ ਪਹੁੰਚਿਆ ਨਹੀਂ ਹੈਗਾ, ਦੇਖਦੇ ਆ। ਕਹਿੰਦਾ ਹੈਗਾ ਤਾਂ ਘੰਟੇ ਖੰਡ ਤੱਕ ਆ ਜਾਣਾ ਇੱਧਰ ਤੁਹਾਡੇ, ਉੱਧਰ ਕਿਸੇ ਦੇ ਮਾਰਦਾ ਤੇ ਕਰੈਕ ਜਾ। ਬਾਕੀ ਪਰਾਲੀ ਫੋਲੀ ਵੀ ਦੇਖਦੇ ਆ। ਬਾਕੀ ਬਾਕੀ ਭਾਈ ਮੀਂਹ ਕਰਕੇ ਥੋੜ੍ਹਾ ਜਿਹਾ ਰੰਗ ਫੜਿਆ ਜੀਰੀ ਨੇ ਇੱਕ ਵਾਰ। ਵੈਸੇ ਧਾਨ ਪੱਕੇ ਸਾਰੇ ਹੀ, ਧਾਨਾਂ 'ਚ ਕੋਈ ਉਹ ਨਹੀਂ ਹੈਗਾ। ਮੀਂਹ ਪੈਣ ਕਰਕੇ ਵਧੀਆ ਬਣੀ ਚੀਜ਼ ਇੱਕ ਵਾਰ, ਸਾਰੇ ਹੀ ਹੁਣ ਤਾਂ ਇੱਕ ਜਿਹੇ ਪੱਕੇ ਵੇ ਆ। ਖੇਤ ਵੀ ਵੱਤ ਆ, ਚਲੋ ਹੁਣ ਮਸ਼ੀਨ ਵਾਲਿਆਂ ਪਾ ਇੱਕ ਦੋ ਦਿਨ ਲੋਡ ਜਿਹਾ ਪਊਗਾ, ਉਹਦੇ ਕਰਕੇ ਫਿਰ ਆ ਜਾਊਗਾ ਸੈੱਟ। ਬਾਕੀ ਮੰਡੀਆਂ ਮੁੰਡੀਆਂ 'ਚ ਵਧੀਆ ਵਿਕਦੇ ਆ, ਕੋਈ ਇੰਨਾ ਰੁਕਾਵਟ ਵਾਲਾ ਕੰਮ ਨਹੀਂ ਹੈਗਾ, ਸਾਰਾ ਕੁਝ ਸੈੱਟ ਹੈ। ਚਲੋ ਇੱਕ ਵਾਰ ਬਿਮਾਰੀ ਆ ਉਹ ਤਾਂ ਕਿਹੜੇ ਹਿਸਾਬ ਦਾ ਪਈ ਵੀ ਹੈ, ਪਈ ਵੀ ਬਹੁਤ ਹੈ, ਡਰਾਏ ਵੀ ਬਹੁਤ ਆ ਬਿਮਾਰੀ ਨੇ, ਚਲੋ ਨਿਕਲ ਹੀ ਜਾਂਦੇ ਸੋਹਣਾ ਫਿਰ ਵੀ। ਤੇ ਸਾਰੇ ਹੀ ਕਾਲੇ ਹੋਏ ਵੇ ਵਿੱਚ ਵਿੱਚ ਸਾਫ਼ ਵੀ ਹੋ ਗਏ, ਵਧੀਆ ਬਣ ਗਏ ਅੱਗੇ ਨਾਲ। ਤੇ ਮੀਂਹ ਜਿਹਾ ਪੈਣ ਕਰਕੇ ਸਾਰਾ ਕੁਝ ਸੈੱਟ ਆ ਗਿਆ ਵੀ। ਚਲੋ ਆਪਾਂ ਥੋੜ੍ਹਾ ਜਿਹਾ ਕਰੀ ਜਾਂਦੇ ਆ ਵੀ ਹਾਂ ਐ ਹੋ ਜਾਣਾ ਹੋ ਜਾਣਾ, ਉਹਨੂੰ ਵੀ ਫਿਕਰ ਆ ਬਾਈ ਸਾਰਾ ਕੁਝ ਵੀ ਕਰਨ ਕਰਾਵਣ ਕਹਿੰਦਾ ਆਪੇ ਆਪ ਜਿਹੜਾ ਵੀ ਸਾਰਾ ਕੁਝ ਸੈੱਟ ਆ ਹੋ ਜਾਂਦਾ। ਯਾਨੀ ਛੱਬੀ ਜੀਰੀ ਦਾ ਫਰਕ ਹੈ, ਇਹ ਪਹਿਲਾਂ ਆ ਜਾਂਦੀ ਹੈ। ਬਾਕੀ ਦੋ ਦਿਨ ਹੋ ਗਏ ਥੋੜ੍ਹਾ ਜਿਹਾ ਰਿਸ਼ਤੇਦਾਰੀ ਜਾਣੇ ਕਰਕੇ ਕੰਮ ਉਲਝਿਆ ਵਾ ਆਪਾਂ ਨੇ ਵੀ ਇਹਦੇ ਵਿੱਚ। ਕੱਲ੍ਹ ਨੂੰ ਦੇਖਦੇ, ਕੱਲ੍ਹ ਨੂੰ ਵੀ ਆਪਾਂ ਮੋਟਰਸਾਈਕਲ ਲੈ ਕੇ ਆਉਣਾ, ਉੱਧਰ ਟਾਈਮ ਲੱਗ ਜਾਣਾ। ਇਹ ਵਿੱਚ ਬੜੇ ਬੂਟੇ ਖਾਸੇ ਖੜ੍ਹੇ ਆ, ਉਹ ਦੇਖੋ ਕਿੰਨੇ ਖੜ੍ਹੇ ਤੇ ਇਹ ਆਪਾਂ ਨੇ ਵੱਢ ਦੇਣੇ ਆ। ਕੱਲ੍ਹ ਨੂੰ ਦੇਖਦੇ ਜੇ ਦੁਪਹਿਰੇ ਦੁਪਹਿਰੇ ਤੋਂ ਬਾਅਦ ਬਾ ਪਰਸੋਂ ਤੱਕ ਇਹਦੀ ਜਾਣੀ ਵਢਾਈ ਵੀ ਹੋ ਜਾਣੀ ਆ ਉਰੇ ਵੀ। ਪਰਸੋਂ ਨੂੰ ਆ ਚੱਕ ਦੇਣਾ ਪਲਾਟ ਸਾਰੇ ਜਿੰਨਾ ਵੀ ਹੈਗਾ ਹੋ ਜਾਊਗਾ ਵਿਹਲਾ ਪਰਸੋਂ ਤੱਕ ਕਿਹਾ ਮਸ਼ੀਨ ਵਾਲੇ ਨੇ। ਆਹ ਏਰੀਆ ਵੀ ਹੋ ਜਾਣਾ ਵਿਹਲਾ ਜਿਹੜਾ ਚਮਕਦਾ।
ਵੀ ਚਲੋ ਦਿਖਾਉਂਦੇ ਜੀ ਫੇਰ ਜ਼ਿਆਦਾ ਆ ਗਿਆ। ਕਨੀ ਇਹਨਾਂ ਕੱਲ ਭਰੇ ਚਲੀ ਜਾਣਾ। ਵੀ ਦਿਨ ਤਾਂ ਤਕਰੀਬਨ ਛਿਪਣੇ ਵਾਲਾ ਹੀ ਆ। ਅਸੀਂ ਕਹਿੰਦੇ ਵੀ ਰੈਕ ਜਾਂ ਵੱਜ ਜਾਂਦਾ ਆਪਣਾ ਤਾਂ ਫੋਲਤੀ ਦੀ ਸਕਾਈ ਵੀ ਆ ਪਰਾਲੀ। ਵੀ ਚਲੋ ਗੱਠਾਂ ਗੱਲ ਦੀ ਗੱਲ ਬਣਾ ਕੇ ਚੱਕੀ ਜਾਂਦੇ ਆ। ਵੀ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਕੀ ਦਿਖਾਉਂਦੇ ਆ ਫਿਰ ਮੋਟਰਸਾਈਕਲ ਵੀ ਕੱਲ ਨੂੰ ਆਪਾਂ।